9 August 1922 ਤੋਂ Morcha Guru Ka Bagh ਆਰੰਭ ਹੋ ਗਿਆ ਸੀ। 8 August ਤੋਂ 22 August 1922 ਤੱਕ ਹਰ ਰੋਜ਼ ਪੰਜ ਸਿੱਖਾਂ ਦਾ ਜਥਾ ਲੱਕੜਾਂ ਕੱਟਣ ਜਾ ਰਿਹਾ ਅਤੇ ਗ੍ਰਿਫਤਾਰ ਹੁੰਦਾ ਰਿਹਾ। ਕੁਝ ਦਿਨ ਗ੍ਰਿਫਤਾਰੀ ਨਾ ਵੀ ਕੀਤੀ ਗਈ। ਮੋਰਚੇ ਦੀ ਮੱਠੀ ਚਾਲ ਅੰਗਰੇਜ਼ ਸਰਕਾਰ ਨੂੰ ਸੰਤੁਸ਼ਟ ਨਹੀਂ ਕਰ ਰਹੀ ਸੀ। ਉਹ ਸਖਤੀ ਨਾਲ ਅਕਾਲੀ ਲਹਿਰ ਨੂੰ ਕੁਚਲ ਦੇਣਾ ਚਾਹੁੰਦੀ ਸੀ। ਉਸਨੇ ਆਪਣੀ ਨੀਤੀ ਬਦਲ ਦਿੱਤੀ। ਉਹ ਸਿੱਖਾਂ ਨੂੰ ਝੁਕਾਉਣਾ ਚਾਹੁੰਦੀ ਸੀ। 23 August ਨੂੰ ਸਾਰੇ ਦੇ ਸਾਰੇ 66 ਸਿੱਖ ਸੇਵਾਦਾਰ, ਭਾਵੇਂ ਉਹ ਲੱਕੜਾਂ ਕੱਟਣ ਗਏ ਸੀ ਜਾਂ ਨਹੀਂ, ਲੰਗਰ ਵਿੱਚ ਸੇਵਾ ਕਰ ਰਹੇ ਸੀ ਜਾਂ ਫਿਰ ਗੁਰਦੁਆਰਾ ਸਾਹਿਬ ਵਿੱਚ, ਗ੍ਰਿਫਤਾਰ ਕਰ ਲਏ ਗਏ। 24 August ਨੂੰ ਵੀ ਇਸੇ ਤਰ੍ਹਾਂ ਹੋਇਆ। ਇਸੇ ਦਿਨ ਤੱਕ ਗ੍ਰਿਫਤਾਰ ਕੀਤੇ ਗਏ ਸਿੱਖਾਂ ਦੀ ਗਿਣਤੀ 187 ਤੱਕ ਪਹੁੰਚ ਗਈ ਸੀ। 25 August 1922 ਨੂੰ ਮੱਸਿਆ ਦਾ ਦੀਵਾਨ ਹਮੇਸ਼ਾ ਵਾਂਗ ਬਾਹਰ ਖੁੱਲ੍ਹੇ ਥਾਂ ਸਜਾਇਆ ਗਿਆ। ਐਡੀਸ਼ਨਲ ਪੁਲਿਸ ਕਪਤਾਨ ਮਿਸਟਰ SGM Beatty ਨੇ ਇਤਰਾਜ਼ ਕੀਤਾ। ਗੱਲ ਵੱਧ ਗਈ। ਬੀਟੀ ਸਾਹਿਬ ਨੇ ਲਾਠੀ ਚਾਰਜ ਕਰਨ ਦਾ ਹੁਕਮ ਦੇ ਦਿੱਤਾ। ਗੁਰੂ ਗ੍ਰੰਥ ਸਾਹਿਬ ਜੀ ਦੇ ਤਾਬੇ ਬੈਠੇ ਸਿੰਘ ਨੂੰ ਡਾਂਗਾਂ ਨਾਲ ਕੁੱਟਿਆ ਗਿਆ। ਕੇਸਾਂ ਤੋਂ ਫੜ ਕੇ ਧਰੂ ਕੇ ਬਾਹਰ ਲਿਜਾਇਆ ਗਿਆ। ਇਸੇ ਦਿਨ ਬਾਬਾ ਖੜਕ ਸਿੰਘ ਪ੍ਰਧਾਨ ਸ਼੍ਰੋਮਣੀ ਕਮੇਟੀ, ਤਿੰਨ ਸਕੱਤਰ ਭਗਤ ਜਸਵੰਤ ਸਿੰਘ, ਸਰਦਾਰ ਨਾਰਾਇਣ ਸਿੰਘ ਬੈਰਿਸਟਰ, ਸਰਦਾਰ ਸਾਹਿਬ ਸਿੰਘ ਅਤੇ ਕਈ ਹੋਰ ਮੁਖੀ ਮੈਂਬਰਾਂ ਯਥਾ ਮਾਸਟਰ ਤਾਰਾ ਸਿੰਘ, ਸਰਦਾਰ ਗੁਰਮੁਖ ਸਿੰਘ ਝਬਾਲ ਨੂੰ ਫੜ ਲਿਆ ਗਿਆ। ਇਹ ਸਰਕਾਰ ਵੱਲੋਂ ਸਿੱਖਾਂ ਨੂੰ ਚੁਣੌਤੀ ਸੀ, ਜਿਹੜੀ ਸਿੱਖਾਂ ਨੇ ਅੱਜ ਦੇ ਦਿਨ 25 August 1922 ਨੂੰ ਕਬੂਲ ਕੀਤੀ, ਮੋਰਚਾ ਜਿੱਤਣ ਤੱਕ ਨਿਭਾਈ। 9 August 1922 ਤੋਂ Morcha Guru Ka Bagh ਆਰੰਭ ਹੋ ਗਿਆ ਸੀ। 8 August ਤੋਂ 22 August 1922 ਤੱਕ ਹਰ ਰੋਜ਼ ਪੰਜ ਸਿੱਖਾਂ ਦਾ ਜਥਾ ਲੱਕੜਾਂ ਕੱਟਣ ਜਾ ਰਿਹਾ ਅਤੇ ਗ੍ਰਿਫਤਾਰ ਹੁੰਦਾ ਰਿਹਾ। ਕੁਝ ਦਿਨ ਗ੍ਰਿਫਤਾਰੀ ਨਾ ਵੀ ਕੀਤੀ ਗਈ। ਮੋਰਚੇ ਦੀ ਮੱਠੀ ਚਾਲ ਅੰਗਰੇਜ਼ ਸਰਕਾਰ ਨੂੰ ਸੰਤੁਸ਼ਟ ਨਹੀਂ ਕਰ ਰਹੀ ਸੀ। ਉਹ ਸਖਤੀ ਨਾਲ ਅਕਾਲੀ ਲਹਿਰ ਨੂੰ ਕੁਚਲ ਦੇਣਾ ਚਾਹੁੰਦੀ ਸੀ। ਉਸਨੇ ਆਪਣੀ ਨੀਤੀ ਬਦਲ ਦਿੱਤੀ। ਉਹ ਸਿੱਖਾਂ ਨੂੰ ਝੁਕਾਉਣਾ ਚਾਹੁੰਦੀ ਸੀ। 23 August ਨੂੰ ਸਾਰੇ ਦੇ ਸਾਰੇ 66 ਸਿੱਖ ਸੇਵਾਦਾਰ, ਭਾਵੇਂ ਉਹ ਲੱਕੜਾਂ ਕੱਟਣ ਗਏ ਸੀ ਜਾਂ ਨਹੀਂ, ਲੰਗਰ ਵਿੱਚ ਸੇਵਾ ਕਰ ਰਹੇ ਸੀ ਜਾਂ ਫਿਰ ਗੁਰਦੁਆਰਾ ਸਾਹਿਬ ਵਿੱਚ, ਗ੍ਰਿਫਤਾਰ ਕਰ ਲਏ ਗਏ। 24 August ਨੂੰ ਵੀ ਇਸੇ ਤਰ੍ਹਾਂ ਹੋਇਆ। ਇਸੇ ਦਿਨ ਤੱਕ ਗ੍ਰਿਫਤਾਰ ਕੀਤੇ ਗਏ ਸਿੱਖਾਂ ਦੀ ਗਿਣਤੀ 187 ਤੱਕ ਪਹੁੰਚ ਗਈ ਸੀ। 25 August 1922 ਨੂੰ ਮੱਸਿਆ ਦਾ ਦੀਵਾਨ ਹਮੇਸ਼ਾ ਵਾਂਗ ਬਾਹਰ ਖੁੱਲ੍ਹੇ ਥਾਂ ਸਜਾਇਆ ਗਿਆ। ਐਡੀਸ਼ਨਲ ਪੁਲਿਸ ਕਪਤਾਨ ਮਿਸਟਰ SGM Beatty ਨੇ ਇਤਰਾਜ਼ ਕੀਤਾ। ਗੱਲ ਵੱਧ ਗਈ। ਬੀਟੀ ਸਾਹਿਬ ਨੇ ਲਾਠੀ ਚਾਰਜ ਕਰਨ ਦਾ ਹੁਕਮ ਦੇ ਦਿੱਤਾ। ਗੁਰੂ ਗ੍ਰੰਥ ਸਾਹਿਬ ਜੀ ਦੇ ਤਾਬੇ ਬੈਠੇ ਸਿੰਘ ਨੂੰ ਡਾਂਗਾਂ ਨਾਲ ਕੁੱਟਿਆ ਗਿਆ। ਕੇਸਾਂ ਤੋਂ ਫੜ ਕੇ ਧਰੂ ਕੇ ਬਾਹਰ ਲਿਜਾਇਆ ਗਿਆ। ਇਸੇ ਦਿਨ ਬਾਬਾ ਖੜਕ ਸਿੰਘ ਪ੍ਰਧਾਨ ਸ਼੍ਰੋਮਣੀ ਕਮੇਟੀ, ਤਿੰਨ ਸਕੱਤਰ ਭਗਤ ਜਸਵੰਤ ਸਿੰਘ, ਸਰਦਾਰ ਨਾਰਾਇਣ ਸਿੰਘ ਬੈਰਿਸਟਰ, ਸਰਦਾਰ ਸਾਹਿਬ ਸਿੰਘ ਅਤੇ ਕਈ ਹੋਰ ਮੁਖੀ ਮੈਂਬਰਾਂ ਯਥਾ ਮਾਸਟਰ ਤਾਰਾ ਸਿੰਘ, ਸਰਦਾਰ ਗੁਰਮੁਖ ਸਿੰਘ ਝਬਾਲ ਨੂੰ ਫੜ ਲਿਆ ਗਿਆ। ਇਹ ਸਰਕਾਰ ਵੱਲੋਂ ਸਿੱਖਾਂ ਨੂੰ ਚੁਣੌਤੀ ਸੀ, ਜਿਹੜੀ ਸਿੱਖਾਂ ਨੇ ਅੱਜ ਦੇ ਦਿਨ 25 August 1922 ਨੂੰ ਕਬੂਲ ਕੀਤੀ, ਮੋਰਚਾ ਜਿੱਤਣ ਤੱਕ ਨਿਭਾਈ।